ਰਜਿਸਟਰੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਇਹ ਖਬਰ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ, ਧਿਆਨ ਨਾਲ ਸੁਣ ਲਵੋ। ਦੱਸ ਦੇਈਏ ਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਈਜੀ ਰਜਿਸਟਰੀ ਚਾਰ ਜੁਲਾਈ ਤੋਂ ਸ਼ੁਰੂ ਹੋਵੇਗੀ। ਇਸ ਸੰਬੰਧ ਵਿੱਚ ਸਰਕਾਰ ਵੱਲੋਂ ਸਰਕੂਲਰ ਜਾਰੀ ਕੀਤਾ ਗਿਆ। ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਈਜੀ ਰਜਿਸਟਰੀ ਦਾ ਸਾਫਟ ਟਰਾਇਲ ਇੱਕ ਜੁਲਾਈ ਤੋਂ ਸ਼ੁਰੂ ਕਰਨ ਦੀਆਂ ਤਿਆਰੀਆਂ ਕੀਤੀਆਂ ਗਈਆਂ ਸੀ, ਪਰ ਸਰਕਾਰ ਦੇ ਨਵੇਂ ਹੁਕਮ ਨੇ ਸਭ ਕੁਝ ਸਪਸ਼ਟ ਕਰ ਦਿੱਤਾ। ਇਸ ਦੌਰਾਨ ਈਜੀ ਰਜਿਸਟਰੀ ਦੀਆਂ ਤਿਆਰੀਆਂ ਦੇ ਵਿਚਕਾਰ ਪ੍ਰਸ਼ਾਸਨ ਵੱਲੋਂ ਰਜਿਸਟਰੀ ਦਫ਼ਤਰ ਤਿੰਨ ਨੂੰ ਰਜਿਸਟਰੀ ਦਫ਼ਤਰ ਦੋ ਵਿੱਚ ਤਬਦੀਲ ਕਰ ਦਿੱਤਾ ਗਿਆ। ਰਜਿਸਟਰੀ ਦਫ਼ਤਰ ਇੱਕ, ਰਜਿਸਟਰੀ ਦਫ਼ਤਰ ਦੋ ਤੇ ਰਜਿਸਟਰੀ ਦਫ਼ਤਰ ਤਿੰਨ ਵਿੱਚ ਅਧਿਕਾਰੀਆਂ, ਕਰਮਚਾਰੀਆਂ, ਨਵੇਂ ਸਟਾਫ, ਜਿਸ ਵਿੱਚ ਵਕੀਲ, ਰਜਿਸਟਰੀ ਲਿਖਣ ਵਾਲੇ ਕਰਮਚਾਰੀ ਤੇ ਹੋਰ ਸਟਾਫ ਦੇ ਬੈਠਣ ਲਈ ਵੱਖੋ ਵੱਖਰੇ ਜਿਹੜੇ ਪ੍ਰਬੰਧ ਕੀਤੇ ਗਏ ਨੇ। ਈਜ਼ੀ ਰਜਿਸਟਰੀ ਦਾ ਨਵਾਂ ਸ਼ਡਿਊਲ ਜਾਣਕਾਰੀ ਅਨੁਸਾਰ ਫਤਿਹਗੜ੍ਹ ਸਾਹਿਬ ਵਿੱਚ ਦੋ ਜੁਲਾਈ, ਮਾਨਸਾ ਵਿੱਚ ਜਿਹੜਾ ਦੋ ਜੁਲਾਈ, ਐਸ ਬੀ ਐਸ ਨਗਰ ਵਿੱਚ ਤੇ ਦੋ ਜੁਲਾਈ ਜਲੰਧਰ ਦੇ ਵਿੱਚ ਤੇ ਵੱਖ-ਵੱਖ ਜਿਹੜਾ ਸ਼ਹਿਰਾਂ ਦੇ ਵਿੱਚ ਤੇ ਪਟਿਆਲੇ ਦੇ ਵਿੱਚ ਸੱਤ ਜੁਲਾਈ, ਬਰਨਾਲੇ ਦੇ ਵਿੱਚ ਸੱਤ ਜੁਲਾਈ ਤੇ ਤਰਨਤਾਰਨ ਦੀ ਗੱਲ ਕਰੀਏ, ਤਰਨਤਾਰਨ ਦੇ ਵਿੱਚ ਨੌਂ ਜੁਲਾਈ ਨੂੰ ਈਜੀ ਰਜਿਸਟਰੀਆਂ ਦੀ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਆ। ਸਾਰੀ ਰਾਤ ਕੰਮ ਕਰਨ ਦੇ ਬਾਵਜੂਦ ਕੈਬਿਨ ਬਣਾਉਣ ਦਾ ਕੰਮ ਜਿਹੜਾ ਅਧੂਰਾ। ਈਜੀ ਰਜਿਸਟਰੀਆਂ ਦੀ ਤਿਆਰੀ ਨੂੰ ਲੈ ਕੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਜਿਹੜਾ ਕੈਬਿਨ ਬਣਾਉਣ ਸੰਬੰਧੀ ਸਖਤ ਆਦੇਸ਼ ਜਿਹੜੇ ਜਾਰੀ ਕੀਤੇ ਗਏ ਸੀ। ਰਜਿਸਟਰੀ ਦਫ਼ਤਰਾਂ ਵਿੱਚ ਨਵੇਂ ਕਰਮਚਾਰੀਆਂ ਲਈ ਕੈਬਿਨ ਬਣਾਉਣ ਦਾ ਕੰਮ ਸਾਰੀ ਰਾਤ ਜਾਰੀ ਰਿਹਾ, ਪਰ ਕੈਬਿਨ ਅਜੇ ਵੀ ਜਿਹੜਾ ਪੂਰੇ ਨਹੀਂ ਬਣੇ। ਇਹ ਅਧਿਕਾਰੀਆਂ ਦਾ ਕਹਿਣਾ, ਉਹਨਾਂ ਵਿੱਚ ਦਰਵਾਜ਼ੇ ਅਜੇ ਵੀ ਲਗਾਉਣੇ ਜਿਹੜੇ ਬਾਕੀ ਨੇ, ਪਰ ਹੁਣ ਕਰਮਚਾਰੀਆਂ ਨੂੰ ਤਿੰਨ ਦਿਨ ਦਾ ਜਿਹੜਾ ਸਮਾਂ ਮਿਲ ਗਿਆ ਤਾਂ ਜੋ ਸਾਰਾ ਕੰਮ ਆਸਾਨੀ ਨਾਲ ਪੂਰਾ ਕੀਤਾ ਜਾ ਸਕੇ। ਪੁਰਾਣੀ ਆਨਲਾਈਨ ਅਪਾਇੰਟਮੈਂਟ ਸਿਸਟਮ ਦੇ ਤਹਿਤ ਰਜਿਸਟ੍ਰੇਸ਼ਨ ਦਾ ਕੰਮ ਸਾਰੇ ਸਬ ਰਜਿਸਟਰਾਰ ਤੇ ਤਹਿਸੀਲਦਾਰਾਂ ਵੱਲੋਂ N G D R S National Generic Document Registration System portal ਵਿੱਚ ਹੀ ਕੀਤਾ ਜਾਂਦਾ, ਪਰ ਈਜੀ ਰਜਿਸਟਰੀ ਸਹੂਲਤ ਵਿੱਚ ਇੱਕ ਨਵਾਂ ਈਜੀ ਰਜਿਸਟਰੀ ਪੋਰਟਲ ਬਣਾਇਆ ਗਿਆ, ਜਦੋਂ ਕਿ ਚਾਰ ਜੁਲਾਈ ਤੋਂ ਈਜੀ ਰਜਿਸਟਰੀ ਦਾ ਸਾਫਟ ਲਾਂਚ ਕੀਤਾ ਜਾਵੇਗਾ। ਅਜੇ ਵੀ ਇਸ ਗੱਲ ਤੇ ਜਿਹੜਾ ਡਾਊਟ ਆ ਕਿ ਈਜੀ ਰਜਿਸਟਰੀ ਪੋਰਟਲ ਦੀ ਵਰਤੋਂ ਕੀਤੀ ਜਾਵੇਗੀ ਜਾਂ N G D R S portal ਚੱਲੇਗਾ, ਇਹ ਸਾਰਾ ਅਧਿਕਾਰੀਆਂ ਦਾ ਕਹਿਣਾ ਹੈ। ਇਸ ਤੇ ਵੀ ਅਜੇ ਅਧਿਕਾਰੀਆਂ ਦਾ ਕਹਿਣਾ ਕਿ ਡਾਊਟ ਬਰਕਰਾਰ ਆ। ਮੰਨਿਆ ਜਾ ਰਿਹਾ ਕਿ ਸੌਫਟ ਲਾਂਚ ਦੌਰਾਨ ਦੋਵੇਂ ਪੋਰਟਲਾਂ ਤੇ ਕੰਮ ਕੀਤਾ ਜਾਵੇਗਾ ਤਾਂ ਜੋ ਨਵੇਂ ਪੋਰਟਲ ਤੇ ਕੋਈ ਸਮੱਸਿਆ ਆਉਂਦੀ ਹੈ ਤਾਂ ਰਜਿਸਟਰੀਆਂ ਦਾ ਕੰਮ ਨਾ ਰੋਕਣਾ ਪਵੇ ਤੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਪ੍ਰਧਾਨ ਨੇ ਕਿਹਾ ਕਿ ਰਜਿਸਟ੍ਰੇਸ਼ਨ ਸਿਸਟਮ ਵਿੱਚ ਖਾਮੀਆਂ ਬਾਰੇ ਐਸੋਸੀਏਸ਼ਨ ਵੱਲੋਂ ਡੀਸੀ ਰਾਹੀਂ ਸਰਕਾਰ ਨੂੰ ਦਿੱਤੇ ਗਏ ਮੰਗ ਪੱਤਰ ਤੇ ਕੋਈ ਸਕਾਰਾਤਮਕ ਕਾਰਵਾਈ ਨਹੀਂ ਕੀਤੀ ਗਈ, ਪਰ ਇਹ ਜਿਹੜੀਆਂ ਖਾਮੀਆਂ ਸੀ ਜਿਨ੍ਹਾਂ ਨੇ ਮੈਨੂਅਲ ਰਜਿਸਟ੍ਰੇਸ਼ਨ ਸਿਸਟਮ ਤੋਂ ਲੈ ਕੇ ਮੌਜੂਦਾ ਆਨਲਾਈਨ ਸਿਸਟਮ ਤੱਕ ਜਾਇਦਾਦ ਦੀਆਂ ਰਜਿਸਟਰੀਆਂ ਵਿੱਚ ਸਮੱਸਿਆਵਾਂ ਪੈਦਾ ਕੀਤੀਆਂ ਸੀ ਤੇ ਹੁਣ ਈਜੀ ਰਜਿਸਟਰੀ ਸਿਸਟਮ ਵਿੱਚ ਵੀ ਇਹ ਖਾਮੀਆਂ ਆਮ ਲੋਕ ਸਮੱਸਿਆ ਜਿਹੜੀਆਂ ਬਣ ਸਕਦੀ ਹੈ ਉਹਨਾਂ ਲਈ। ਇਸ ਲਈ ਸਰਕਾਰ ਨੂੰ ਪੂਰੀ ਤਿਆਰੀ ਕਰਨ ਤੋਂ ਬਾਅਦ ਹੀ ਈਜੀ ਸਿਸਟਮ ਨੂੰ ਲਾਂਚ ਕਰਨਾ ਚਾਹੀਦਾ ਤਾਂ ਜੋ ਨਵੇਂ ਸਿਸਟਮ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਪੈਦਾ ਨਾ ਹੋ ਸਕੇ। ਇਹ ਸਾਰਾ ਅਧਿਕਾਰੀਆਂ ਦਾ ਕਹਿਣਾ ਹੈ।